ਕਰਕੇ ਰੇੜੀ ਫੜੀ ਵਾਲਿਆਂ ਨੂੰ ਅਸੀਂ ਕਮਾਈ ਹੀ ਨਾ ਖਾਈਏ ਹੀ ਨਾ ਗੱਲ ਖਤਮ ਕਰੋ ਰੇੜੀ ਫੜੀ ਵਾਲੇ ਦਾ ਸਰ ਖੰਨੇ ਦੇ ਵਿੱਚ ਜਿਹੜਾ ਹੁਣ ਸਰਵੇ ਆ ਉਹਦੇ ਵਿੱਚ ਤਾਂ 2000 ਤੋਂ ਉੱਤੇ ਹੈ ਜੀ ਫਿਰ ਚੰਦ ਉਰੇ ਕਿਉਂ ਨੇ ਸਰ ਚੰਦ ਉਰੇ ਰਹੀਏ ਤਾਂ ਮਾਰਕੀਟ ਹੈ ਜੀ ਇੱਥੇ ਹੁਣ 15 ਤੋਂ 20 ਜਣੇ ਕੰਮ ਕਰਦੇ ਆ ਚੰਦ ਤੇ ਸੀਟਾਂ ਬਦਲਨੇ ਰਹਿੰਦੀਆਂ ਨੇ ਮੈਨੂੰ ਨਹੀਂ ਤਾਂ ਨਹੀਂ ਕਹਿ ਸਕਦੀ ਮੇਰੇ ਸੀਟ ਇੱਥੇ ਕਿੰਨੇ ਕਿਤੇ ਤੱਕ ਆ ਜਿੰਨੀ ਕਿਤੇ ਮੈਂ ਐ ਸੀਟ ਤੇ ਰੈਗੂਲਰ ਰਹੂਗੀ ਉਹ ਅਸੀਂ 11 ਤੋਂ ਇੱਕ ਡੇਲੀ ਹੀ ਪਰ ਸਾਡੇ ਛਾਤੀ ਦੇ ਬਹਿ ਕੇ ਸਾਨੂੰ ਹੀ ਤੁਸੀਂ ਪਰੇਸ਼ਾਨ ਕਰਕੇ ਸਾਡੇ ਸਾਡੀ ਮਾਰਕੀਟ ਦੇ ਉੱਤੇ ਸਾਡੇ ਤੇ ਹੀ ਤੁਸੀਂ ਰਾਜ ਕਰਕੇ ਫਿਰ ਮੋਰਓਵਰ ਗੁੰਡਾਗਰਦੀ ਦਾ ਵੀ ਇੱਕ ਰਾਜ ਹੁੰਦਾ ਹੁਣ ਕੀ ਦੱਸਾਂ ਅਸੀਂ ਪਿਆਰ ਨਾਲ ਦੇਖ ਰਹੇ ਹਾਂ ਕਿ ਸਾਡੀ ਪ੍ਰਸ਼ਾਸਨ ਮੰਗ ਮੰਨ ਨਹੀਂ ਰਵੇ ਜੇ ਮੁੜ ਕੇ ਇਹਨਾਂ ਦਾ ਕਬਜ਼ਾ ਨਹੀਂ ਹਟਦਾ ਜਿੱਦਾਂ ਕਿ ਹੁਣ ਤੁਸੀਂ ਸੁਣਿਆ ਹੀ ਹੈ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਹੰਕਰ ਸਿੰਘ ਖੰਨਾ ਤੋਂ ਵਿਸ਼ੇਸ਼ ਰਿਪੋਰਟ ਪਿਛਲੇ ਮਹੀਨੇ ਦੀ 23 ਤਰੀਕ ਨੂੰ ਅਸੀਂ ਇਹੋ ਸਾਹਿਬ ਨੂੰ ਇੱਕ ਐਪਲੀਕੇਸ਼ਨ ਦਿੱਤੀ ਗੁਰੂਮੰਦਾਸ ਮਾਰਕੀਟ ਐਸੋਸੀਏਸ਼ਨ ਵੱਲੋਂ ਕਿਉਂਕਿ ਅਸੀਂ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹਾਂ ਲਗਭਗ 35 ਤੋਂ 40 ਰੇੜੀਆਂ ਇੱਕ ਕਿਸਮ ਦੀਆਂ ਸਾਰੇ ਪਾਸੇ ਜਿਵੇਂ ਦੁਕਾਨਾਂ ਨੂੰ ਢੱਕਦੇ ਹੋਏ ਵੱਡੇ ਵੱਡੇ ਟੈਂਟ ਲੱਗੇ ਤੇ ਇੱਥੇ ਪੂਰੇ ਤਰ੍ਹਾਂ ਕਾਬਜ ਹੋ ਗਏ ਉਹ ਉਸ ਤੋਂ ਬਾਅਦ 31 ਤਰੀਕ ਨੂੰ ਸਫੇਰ ਮੰਟਰ ਦੇ ਕੇ ਆ ਤੇ ਫਿਰ ਮੰਤਰੀ ਜੀ ਨੂੰ ਮਿਲੇ ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਕਿ ਇਹ ਰੇੜੀ ਫੜੀ ਉਹ ਚੱਕੀ ਜਾਊਗੀ ਅਸੀਂ ਰੇੜੀ ਫੜੀ ਵਾਲੇ ਵੀ ਸਾਡੇ ਭਰਾ ਨੇ ਇਹਨਾਂ ਨੂੰ 7 ਬੈਂਡਰ ਚੋਂ ਆਲਰੇਡੀ ਮਿਲੇ ਹੋਏ ਨੇ ਇਹਨਾਂ ਨੂੰ ਅਸੀਂ ਪ੍ਰਸ਼ਾਸਨ ਕੇ ਉਮੀਦ ਪ੍ਰਸ਼ਾਸਨ ਤੋਂ ਕਰ ਰੱਖਦੇ ਆ ਆਪਣੀ ਉਮੀਦ ਕਿ ਇਹਨਾਂ ਨੂੰ ਇਹਨਾਂ ਦੇ ਬੈਂਡਰ ਜੌਨਾਂ ਦੇ ਵਿੱਚ ਮੁੜ ਤੇ ਜਾ ਜਾਵੇ ਉੱਥੇ ਇਹਨਾਂ ਨੂੰ ਤੋ ਕਿ ਇਹਨਾਂ ਨੇ ਵੀ ਰੋਟੀ ਖਾਣੀਆਂ ਰੋਟੀ ਅਸੀਂ ਵੀ ਖਾਣੀਆਂ ਠੀਕ ਨਹੀਂ ਇੱਥੇ ਰੇੜੀ ਫੜੀ ਲੱਗਣ ਕਰਕੇ ਇੰਨੀ ਕੁ ਜ਼ਿਆਦਾ ਟ੍ਰੈਫਿਕ ਦੀ ਸਮੱਸਿਆ ਆ ਚੁੱਕੀ ਆ ਹਰ ਇੱਕ ਜਿਹੜਾ ਗਾਹਕ ਸਾਡਾ ਲਗਭਗ 2 ਘੰਟੇ 2-2 ਘੰਟੇ ਵੇਟ ਕਰਦਾ ਗੱਡੀ 'ਚ ਬੈਠ ਕੇ ਤੇ ਉਹ ਕਸਟਮਰ ਇੱਥੇ ਆਉਣਾ ਹੀ ਬੰਦ ਕਰ ਚੁੱਕੇ ਆ ਤੇ ਅਸੀਂ ਇਸ ਕਲੋਂ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰ ਚੁੱਕੇ ਕਰ ਰਹੇ ਆ ਤੇ ਅਸੀਂ ਹੁਣ ਇਕੱਠੇ ਹੋ ਕੇ ਸਾਰੇ ਦੁਕਾਨਦਾਰ ਭਰਾ ਸਾਰੇ ਖੜੇ ਆ ਅਸੀਂ ਫੇਰ ਮੋੜ ਪ੍ਰਸ਼ਾਸਨ ਨੂੰ ਇਹ ਕਹਿੰਨੇ ਆ ਕਿ 2 ਘੰਟੇ ਬਾਅਦ ਦੁਬਾਰਾ ਨਾ ਲੱਗ ਜਾਣ ਸਾਨੂੰ ਹੁਣ ਪੂਰੀ ਤਰ੍ਹਾਂ ਮੁਕੰਮਲ ਇਹਨੂੰ ਖਾਲੀ ਕਰਕੇ ਦਿੱਤਾ ਜਾਵੇ ਤਾਂ ਕਿ ਜਿਹੜੀ ਪਾਰਕਿੰਗ ਐ ਪਾਰਕਿੰਗ ਦੀ ਮੇਨਟੇਨ ਹੋਵੇ ਸਹੀ ਤਰੀਕੇ ਨਾਲ ਆਵਾਜ਼ ਆਈ ਹੋ ਸਕੇ ਰੇੜੀਆਂ ਤੋਂ ਬਿਨਾ ਹੋਰ ਕੀ ਮੰਗ ਸੀ ਤੁਹਾਡੀ ਰੇੜੀਆਂ ਤੋਂ ਬਿਨਾ ਸਾਡੀ ਇੱਕ ਬੋਰਡਾਂ ਬਾਰੇ ਮੰਗ ਸੀਗੀ ਦੋ ਬੋਰਡ ਲੱਗੇ ਨੇ ਉਹ ਉਹਦਾ ਵੀ ਸਾਨੂੰ ਆਸ਼ਵਾਸਨ ਕੀਤਾ ਜਲਦੀ ਇਹ ਹਟਾ ਲੱਤੇ ਜਾਣਗੇ ਤੇ ਜੇਕਰ ਰੇੜੀਆਂ ਦੁਆਰਾ ਲੱਗਦੀਆਂ ਫਿਰ ਫਿਰ ਅਸੀਂ ਇੱਕ ਦੇਖੋ ਅਸੀਂ ਪਹਿਲਾਂ ਇੱਕ ਬੰਦ ਦਾ ਹਵਾਨ ਕੀਤਾ ਸੀਗਾ ਕਿ ਸਾਰੀ ਮਾਰਕੀਟ ਬੰਦ ਕਰਾਂਗੇ ਹਨਾ ਪਹਿਲਾਂ ਤਾਂ ਅਸੀਂ ਪਿਆਰ ਨਾਲ ਦੇਖ ਰਹੇ ਹਾਂ ਕਿ ਸਾਡੀ ਪ੍ਰਸ਼ਾਸਨ ਮੰਗ ਮੰਨ ਨਹੀਂ ਰਵੇ ਜੇ ਮੁੜ ਕੇ ਇਹਨਾਂ ਦਾ ਕਬਜ਼ਾ ਨਹੀਂ ਹਟਦਾ ਜਿੱਦਾਂ ਕਿ ਹੁਣ ਤੁਸੀਂ ਸੁਣਿਆ ਹੀ ਹੈ ਕਿ ਅਸੀਂ ਇੱਥੋਂ ਨਹੀਂ ਹਟਣਾ ਅਸੀਂ ਸਾਨੂੰ ਜਦ ਤੱਕ ਨਹੀਂ ਮਿਲਦੀ ਜਗ੍ਹਾ ਸਾਨੂੰ ਉਰੇੋਂ ਨਾ ਹਟਾਇਆ ਜਾਵੇ ਆਲਰੇਡੀ ਜਗ੍ਹਾ ਤਾਂ ਮਿਲੀ ਹੋਈ ਆ ਸੱਤ ਜਗ੍ਹਾ ਬੈਂਡਰ ਜ਼ੋਨ ਆਲਰੇਡੀ ਮਿਲੇ ਹੋਏ ਨੇ ਇਹਨਾਂ ਨੂੰ ਬਸ ਪ੍ਰਸ਼ਾਸਨ ਨੂੰ ਹੈ ਵੀ ਇਹਨਾਂ ਨੂੰ ਉੱਥੇ ਸ਼ਿਫਟ ਕੀਤਾ ਜਾਵੇ ਇਹ ਬਹਾਨੇਬਾਜ਼ੀ ਚੱਲ ਰਹੀ ਆ ਕਿ ਸਾਡੇ ਕੋਲ ਬੈਂਡਰ ਜ਼ੋਨ ਨਹੀਂ ਹੈਗੇ ਬੈਂਡਰ ਜ਼ੋਨ ਆਲਰੇਡੀ ਅਲਾਟ ਹੋਏ ਹੋਏ ਨੇ ਜੀਟੀਵੀ ਮਾਰਕੀਟ ਚ ਦੋ ਹੋਏ ਨੇ ਰੋਤਮ ਨਗਰ ਚ ਦੋ ਹੋਏ ਹੋਏ ਨੇ ਇੱਕ ਮੜੀਆਂ ਰੋਡ ਦੇ ਉੱਤੇ ਹੋਇਆ ਹੋਇਆ ਇੱਕ ਸੰਬਰਾਲਾ ਚੌਂਕ ਚ ਪੁਰ ਥੱਲੇ ਹੋਇਆ ਹੋਇਆ ਇੱਕ ਰੇਲਵੇ ਰੋਡ ਤੇ ਹੋਇਆ ਜੀ ਸ਼ਿਵਾਜੀ ਕੰਪਲੈਕਸ ਤੇ ਇਹਨਾਂ ਨੂੰ ਅਸੀਂ ਕਹਿੰਦੇ ਵੀ ਇੱਥੋਂ ਸ਼ਿਫਟ ਹੋ ਕੇ ਇਹਨਾਂ ਨੂੰ ਉੱਥੇ ਭੇਜਿਆ ਜਾਵੇ ਬਸ ਸਾਡੀ ਇਹੀ ਮੰਗ ਹੈ ਅ ਸਰ ਇਹ ਗੱਲ ਇਹ ਹੈ ਵੀ ਅਸੀਂ ਇਹ ਜਿਹੜੀ ਨਾ ਇੰਪਰੂਵਮੈਂਟ ਉਸ ਦੀ ਮਾਰਕੀਟ ਡਵੈਲਪ ਹੋਈ ਵੀ ਹੈ ਬਈ ਸਕੀਮ ਇੱਥੇ ਕੋਈ ਰੇੜੀ ਫੜੀ ਜਾਂ ਕੋਈ ਕੋਈ ਵੀ ਇਦਾਂ ਦਾ ਕੋਈ ਇੱਥੇ ਕੋਈ ਪਾਸ ਨਹੀਂ ਹੋਇਆ ਵੀ ਇੱਥੇ ਕੋਈ ਰੇੜੀ ਖੜੂਗੀ ਇਹ ਸਿਰਫ ਮਾਰਕੀਟ ਜਿਹੜੀ ਸਾਡੇ ਅਸੀਂ ਦੁਕਾਨਦਾਰ ਭਰਾ ਹੈ ਨਾ ਉਹਨਾਂ ਨੂੰ ਇਹ ਫੈਸਿਲਿਟੀਆਂ ਦਿੱਤੀਆਂ ਹੋਈਆਂ ਜੋ ਵੀ ਇੱਥੇ ਅਸੀਂ ਅੰਡਰ ਸਕੀਮ ਹੈ ਸਾਡੇ ਇੱਥੇ ਕੋਈ ਫਰੀ ਦੇ ਅਲਾਟਮੈਂਟ ਕੋਈ ਅਲਾਉ ਨਹੀਂ ਹੈ ਕੋਈ ਰੇਡੀ ਅਲਾਉ ਨਹੀਂ ਹੈ ਕੋਈ ਅਦਰ ਇਨਕ੍ਰੋਇਮੈਂਟ ਕੋਈ ਵੀ ਅਲਾਉ ਨਹੀਂ ਹੈ ਜਿੰਨੇ ਸਾਡੇ ਦੁਕਾਨਦਾਰ ਭਰਾ ਐ ਜਿਹੇ ਬ੍ਰਾਂਡੇ ਉਹ ਆਪਣਾ ਥੋੜਾ ਬਹੁਤ ਯੂਜ਼ ਕਰ ਸਕਦੇ ਆ ਅਸੀਂ ਆਊਟ ਆਫ ਦੀ ਵੇ ਕੋਈ ਵੀ ਐਦਾਂ ਦਾ ਕੰਮ ਨਹੀਂ ਕੀਤਾ ਕਿ ਜਿਹੜਾ ਸਾਨੂੰ ਕੋਈ ਗਲਤ ਕੰਮ ਹੋਵੇ ਅਸੀਂ ਆਪਣੇ ਰੀਚ ਚ ਰਹਿ ਕੇ ਕੰਮ ਕੀਤੇ ਹੋਏ ਆ ਅਸੀਂ ਕੋਈ ਵੀ ਸਾਡੇ ਬ੍ਰਾਂਡੇ ਦੀ ਐਦਾਂ ਦੀ ਕੋਈ ਇਨਕ੍ਰੋਇਮੈਂਟ ਨਹੀਂ ਹੈਗੀ ਕਿ ਜਿਹੜੀ ਕੋਈ ਹਟਾਈ ਜਾਵੇ ਕੋਈ ਥੋੜਾ ਬਹੁਤ ਜਿੱਦਾਂ ਰੂਟੀਨ ਚ ਕਸਟਮ ਦੁਕਾਨਦਾਰ ਮਾਲ ਲੱਗਦਾ ਉਦਾਂ ਹੀ ਰੱਖਦਾ ਅਸੀਂ ਜਿੱਦਾਂ ਕਿ ਕਹਿ ਰਹੇ ਆ ਜੀ ਇਹ ਕੀਤਾ ਜੀ ਉਹ ਕੀਤਾ ਸੀ ਇਲੀਗਲ ਕੋਈ ਵੀ ਸਾਡਾ ਸਾਡੇ ਵੱਲੋਂ ਕੋਈ ਵੀ ਕੰਮ ਨਹੀਂ ਕੀਤਾ ਵਿਆ ਕਿ ਕਿਹੜੀਆਂ ਰੈਡੀਓਰੇ ਲੱਗ ਰਹੀਆਂ ਜਾਇਜ਼ ਹੈ ਨਾਜਾਇਜ਼ ਹੈ ਦੇਖੋ ਜੀ ਇਹ ਅਲਟੀਮੇਟਲੀ ਨਜਾਇਜ਼ ਹੈ ਰੈਡੀ ਤਾਂ ਇੱਕ ਚਲਦੀ ਹੈ ਹਨਾ ਜੀ ਇਹ ਤਾਂ ਟੋਟਲੀ ਥਰੋਊਟ ਹੀ ਨਜਾਇਜ਼ ਹੈ ਇਹ ਤਾਂ ਵੈਸੇ ਹੀ ਸਾਡੀ ਮਾਰਕੀਟ ਇੱਕ ਪਾਸ ਮਾਰਕੀਟ ਹੈ ਇਹਦੇ ਵਿੱਚ ਤਾਂ ਵੈਸੇ ਹੀ ਹੈ ਨਹੀਂ ਹੈ ਗਰੀਬਾਂ ਤੋਂ ਕੀਤਾ ਜਾ ਰਿਹਾ ਦੇਖੋ ਗਰੀਬ ਤਾਂ ਸਾਰਾ ਹਿੰਦੁਸਤਾਨ ਗਰੀਬ ਹੈ ਜੀ 90% ਜਨਤਾ ਗਰੀਬ ਹੈ ਜੀ ਉਹ ਸਾਰੇ ਤੰਗ ਹੈਗੇ ਜੀ ਫਿਰ ਤਾਂ ਫਿਰ ਤਾਂ ਸਾਡੇ ਅਸੀਂ ਵੀ ਕਰੋੜਾਂ ਰੁਪਏ ਲਾ ਕੇ ਅਸੀਂ ਬੈਂਕਾਂ ਦੇ ਫੰਡਿੰਗ ਲਈ ਵੀ ਸਾਡੇ ਤੇ ਵੀ ਕਰਜ਼ੇ ਆ بڑے بڑے ਸ਼ਾਹੂਕਾਰ ਵੀ ਸੁਸਾਇਡ ਕਰ ਰਿਹਾ ਕੋਈ ਕਿਸਾਨ ਵੀ ਸੁਸਾਇਡ ਕਰ ਰਿਹਾ ਹੈ बिजनेसमैन ਵੀ ਸੁਸਾਇਡ ਕਰ ਰਿਹਾ ਹੈ ਇਹ ਤਾਂ ਸਾਰੇ ਇਹ ਤਾਂ ਸਾਰੇ ਸਿਸਟਮ ਹੈ ਤਾਂ ਫੜੀਆਂ ਵਾਲਿਆਂ ਦੀਆਂ ਦੁਕਾਨਾਂ ਵੀ ਨੇ ਫੜੀਆਂ ਵਾਲਿਆਂ ਦੀਆਂ ਦੁਕਾਨਾਂ ਵੀ ਪਰਚੇਜ਼ ਕੀਤੀਆਂ ਜੀ ਇਹਨਾਂ ਨੇ ਪੈਸੇ ਫੜੀਆਂ ਤੋਂ ਕਮਾ ਕੇ ਅਸੀਂ ਦੁਕਾਨਦਾਰ ਪਿੱਛੇ ਚਲੇ ਗਏ ਇਹਨਾਂ ਨੇ ਪੈਸੇ ਕਮਾ ਕਮਾ ਕੇ ਆਪਣੀਆਂ ਫੜੀਆਂ ਦੇ ਦੁਕਾਨਾਂ ਵੀ ਪਰਚੇਜ ਕਰ ਲਈਆਂ ਮੈਂ ਕਿਸੇ ਦਾ ਮੌ ਨਹੀਂ ਲੁੰਦਾ ਬਹੁਤ ਸਾਰੇ ਇਦਾਂ ਦੇ ਰੇੜੀਆਂ ਵਾਲੇ ਹੈਗੇ ਚਲੋ ਅਸੀਂ ਨਹੀਂ ਕਹਿੰਦੇ ਮਿਹਨਤ ਕਰਦੇ ਕਮਾਓ ਲੇਕਿਨ ਅਸੀਂ ਸਾਡੇ ਹੱਕ ਨਾ ਨਾ ਖੋ ਇਹ ਕਹਿੰਦੇ ਸਾਨੂੰ ਵੈਂਡਰ ਜ਼ੋਨ ਨਹੀਂ ਮਿਲੇ ਹੋਏ ਸੀ ਉਦੇ ਤਾਂ ਫਟ ਰੇੜੀਆਂ ਲਾ ਰਹੇ ਦੇਖੋ ਵੈਂਡਰ ਜ਼ੋਨ ਆਲਰੇਡੀ 6 ਇੱਕ ਪਾਸ ਹੋਏ ਹੋਏ ਆ ਜੋ ਮੇਰੀ ਨੋਲੇਜ ਚ ਹੈ ਔਰ ਉਹ ਪੂਰੇ ਐਕੂਰੇਟ ਹੈ ਕੋਈ ਐਸੀ ਗੱਲ ਨਹੀਂ ਉਹਨਾਂ ਚ ਕੋਈ ਨੈਸੈਸਿਟੀ ਨਹੀਂ ਹੈਗੇ ਉੱਤੇ ਜਾ ਕੇ ਆਪਣੀ ਸੈਟਿੰਗ ਇਹ ਹੋ ਸਕਦੀ ਹੈ ਆਪਾਂ ਕੋਈ ਵੀ ਸ਼ਹਿਰ ਲੈ ਲਈਏ ਚੰਡੀਗੜ੍ਹ ਲੈ ਲਈਏ ਕੋਈ ਵੀ ਸ਼ਹਿਰ ਲੈ ਲਈਏ ਉਹ ਇੱਕ ਉੱਥੇ ਰੇੜੀ ਮਾਰ ਕੇ ਇੱਕ ਅਲੱਗ ਡਵੈਲਪ ਹੋਈ ਵੀ ਹੈ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ ਰੇੜੀ ਵਾਲੇ ਵੀ ਪੈਸੇ ਕਮਾ ਰਹੇ ਆਮ ਜਨਤਾ ਵਿੱਚ ਸਹੀ ਚੱਲ ਰਹੀ ਹੈ ਅਸੀਂ ਤਾਂ ਇਹੀ ਜਾਣਦੇ ਆਂ ਵੀ ਜੋ ਸਾਡਾ ਸ਼ਹਿਰ ਹੈ ਅਸੀਂ ਵਧੀਆ ਸ਼ਹਿਰ ਹੈ ਸਾਡਾ ਅਸੀਂ ਇੱਥੇ ਸਮੂਥ ਚੱਲੇ ਹਰ ਚੀਜ਼ ਅਸੀਂ ਕਿਸੇ ਨੂੰ ਕਿਸੇ ਦੇ ਐਂਟੀ ਨਹੀਂ ਕਿਸੇ ਦੀ ਫੇਵਰਟ ਨਹੀਂ ਜੋ ਸਿਸਟਮ ਚਾਹੀਦਾ ਹੈ ਉਦਾਂ ਹੀ ਚੱਲਣਾ ਚਾਹੀਦਾ ਹੈ ਇੱਥੇ ਰੇੜੀ ਫੜਿਆ ਦੇਖੋ ਤੁਸੀਂ ਵੀ ਜਾਣਦੇ ਹੋ ਸਾਰਾ ਜਾਣਦਾ ਵੀ ਰੇੜੀ ਫੜੀ ਵਾਲੇ ਨੂੰ ਕੋਈ ਪਰਮਾਨੈਂਟ ਜਗ੍ਹਾ ਨਹੀਂ ਮਿਲਦੀ ਜਿੱਥੇ ਉਹਦੇ ਜ਼ੋਨ ਬਣਿਆ ਹੈ ਵੈਂਡਰ ਜ਼ੋਨ ਬਣਿਆ ਉੱਥੇ ਹੀ ਉਹਨੂੰ ਜਗ੍ਹਾ ਮਿਲਦੀ ਹੈ ਸਬਜ਼ੀ ਮੰਡੀ ਹੈ ਉਹਨਾਂ ਉੱਤੇ ਜੋ ਮਰਦੀ ਕਰੀ ਆ ਤੜਾ ਤੜ ਰੇੜੀਆਂ ਫੜੀਆਂ ਸਾਰਾ ਕੁਝ ਲੱਗਿਆ ਉੱਥੇ ਕੋਈ ਕਹਿੰਦੇ ਅਸੀਂ ਅਸੂ ਕੁਝ ਕਹਿੰਦੇ ਠੀਕ ਹੈ ਜੀ ਉਹ ਪਾਸ ਹੈ ਜੀ ਉਹ ਠੀਕ ਹੈ ਕਰੋ ਉੱਥੇ ਅਸੀਂ ਕਰੋ ਕਮਾਓ ਰੋਟੀ ਪਰ ਸਾਡੇ ਛਾਤੀ ਦੇ ਬਹਿ ਕੇ ਸਾਨੂੰ ਹੀ ਤੁਸੀਂ ਪਰੇਸ਼ਾਨ ਕਰਕੇ ਸਾਡੇ ਸਾਡੀ ਮਾਰਕੀਟ ਦੇ ਉੱਤੇ ਸਾਡੇ ਤੇ ਹੀ ਤੁਸੀਂ ਰਾਜ ਕਰਕੇ ਫਿਰ ਮੋਰੋਵਰ ਵੀ ਗੁੰਡਾਗਰਦੀ ਦਾ ਵੀ ਇੱਕ ਰਾਜ ਹੁੰਦਾ ਹੁਣ ਮੈਂ ਕੀ ਦਸੀ ਇੱਥੇ ਗੁੰਡਾਗਰਦੀ ਅਲੱਗ ਹੁੰਦੀ ਹੈ ਇੱਕ ਜਗ੍ਹਾ ਸਾਡੇ ਅਲੱਗ ਕੇਰੀ ਵੀ ਹੈ ਹਰ ਪਾਸੇ ਸਾਨੂੰ ਪਰੇਸ਼ਾਨ ਕੀਤੇ ਵਾ ਦੱਸੋ ਕਿੱਥੇ ਜਾਈਏ ਅਸੀਂ ਤੁਸੀਂ ਇੱਕ ਗੱਲ ਦਾ ਜਵਾਬ ਦਿਓ ਤੁਸੀਂ ਮਿਡਲ ਮੈਨ ਹੋ ਸਾਰਾ ਤੁਸੀਂ ਦੇਖ ਰਹੇ ਹੋ ਕਿਤੇ ਵੀ ਇਦਾਂ ਦੀ ਕੋਈ ਕੋਈ ਲਾਪਾਸ ਹੋਇਆ ਵਾ ਕਿ ਜਿਹੜੀ ਆ ਕਿ ਇੱਥੇ ਤੁਹਾਡੀ ਦੁਕਾਨ ਦੇ ਮੂਰੇ ਖੜ ਜੂਗੀ ਅਸੀਂ ਤਾਂ ਸਿਰਫ ਜਾਇਜ਼ ਗੱਲ ਹੀ ਮੰਗ ਰਹੇ ਹਾਂ ਅਸੀਂ ਕੋਈ ਨਾਜਾਇਜ਼ ਕੀਤਾ ਹੀ ਨਹੀਂਗਾ ਜੀ ਨਾ ਅਸੀਂ ਕਰਨਾ ਨਾ ਦੁਕਾਨਦਾਰ ਭਰਾ ਸਾਡੇ ਕੋਈ ਨਜਾਇਜ਼ ਕਰਨਗੇ ਫਸੇ ਨਹੀਂ ਅਸੀਂ ਕਹਿਣਾ ਚਾਹੁੰਦੇ ਆ ਵੀ ਇਦਾਂ ਦੀਆਂ ਪਰੇਸ਼ਾਨੀਆਂ ਨਾ ਕ੍ਰੀਏਟ ਕਰੋ ਜਿਸ ਨਾਲ ਬਾਕੀ ਆਮ ਪਬਲਿਕ ਨੂੰ ਵੀ ਪਰੇਸ਼ਾਨੀ ਸਰ ਸਾਡਾ ਇਹੀ ਹੈ ਵੀ ਰੇੜੀਆਂ ਫੜੀਆਂ ਦਾ ਇਸ਼ੂ ਸਾਡਾ ਕੋਈ ਹੋਰ ਇਸ਼ੂ ਨਹੀਂ ਹੈਗਾ ਅਸੀਂ ਇਹੀ ਰਿਕਵੈਸਟ ਕਰਦੇ ਦੇਖੋ ਜਦ ਵੀ ਰੇੜੀਆਂ ਨੂੰ ਆਉਂਦੀ ਕੋਈ ਵੀ ਪ੍ਰੋਬਲਮ ਆਉਂਦੀ ਸਾਡੀਆਂ ਰੇੜੀਆਂ ਨੂੰ ਕਿਉਂ ਆਉਂਦੀ ਆ ਅੰਦਰ ਵੀ ਰੇੜੀਆਂ ਫੜੀਆਂ ਸਰ ਲੱਗਦੀਆਂ ਆ ਤੁਸੀਂ ਅੰਦਰ ਲੀਆਂ ਰੇੜੀਆਂ ਫੜ ਗਿਆ ਤੇ ਕਿਉਂ ਨਹੀਂ ਕਾਨੂੰਨੀ ਕਾਰਵਾਈ ਕਰਦੇ ਦੇਖੋ ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਅਸੀਂ ਦੁਕਾਨਦਾਰਾਂ ਵਾਸਤੇ ਕੋਈ ਮਤਲਬ ਉਹ ਗਲਤ ਤਾਂ ਹੋਗਾ ਦੇਖੋ ਗਲਤ ਹੋ ਨਹੀਂ ਗਾਦੇ ਵਾਲੀ ਨੂੰ ਸਿਰਫ ਅੰਦਰ ਮੈਂ ਤਾਂ ਸਿੱਧੀ ਗੱਲ ਕਰੂੰ ਅੰਦਰ ਪੈਸੇ ਲੈ ਕੇ ਰੇੜੀਆਂ ਫੜੀਆਂ ਲਵਾ ਰਹੇ ਨੇ 35 35 40000 ਰੁਪਇਆ ਅਸੀਂ ਕਿਸੇ ਨੂੰ ਉਹ ਨਹੀਂ ਕਰਦੇ ਅਸੀਂ ਕੱਲੀ ਰੇੜੀ ਲਗਾ ਰਹੇ ਸਾਨੂੰ ਕਿਉਂ ਨਹੀਂ ਲਾਹੋ ਕਰਨ ਦਿੰਦੇ ਦੱਸੋ ਅਸੀਂ ਕਿੱਥੇ ਜਾਈਏ ਕੋਈ ਘਰਾਏ ਤੇ ਆ ਕਰ ਜੇ ਸਾਡੇ ਸਿਰਾਂ ਤੇ ਸਾਡੇ ਵੀ ਬੱਚੇ ਆ ਸਾਡੇ ਪਰਿਵਾਰ ਸਾਰਾ ਅਸੀਂ ਕਿੱਥੇ ਜਾਈਏ ਦੱਸੋ ਕੀ ਆ ਸਾਡਾ ਰੁਜ਼ਗਾਰ ਕਦੇ ਨਗਰ ਕੌਂਸਲ ਤੋਂ ਜਗਾ ਮੰਗਕੀ ਐ ਸਾਨੂੰ ਅਸੀਂ ਕਹਿੰਨੇ ਆ ਸਾਨੂੰ ਨਹੀਂ ਦੇ ਰਹਾ ਦੱਸੋ ਸਾਨੂੰ ਕਿੱਥੇ ਦਿੱਤੀ ਆ ਕੋਈ ਵੀ ਪ੍ਰਧਾਨ ਕੁਝ ਵੀ ਕੋਈ ਵੀ ਮੰਦਾ ਉਹ ਕਹਿ ਦਿੰਦਾ ਇਹਨਾਂ ਨੂੰ ਜਗ੍ਹਾ ਦਿੱਤੀ ਤੇ ਸਾਨੂੰ ਉਹ ਤਾਂ ਦੱਸਣਾ ਵੀ ਕਿੱਥੇ ਦਿੱਤੀ ਗਈ ਆ ਸਾਨੂੰ ਦਿਖਾਣ ਸਾਡੇ ਕਾਗੇ ਦੇਣ ਸਾਨੂੰ ਪਤਾ ਲੱਗੇ ਅਸੀਂ ਉੱਥੇ ਜਾ ਕੇ ਲਾ ਲਈਏ ਕੋਈ ਸਾਨੂੰ ਸਾਧ ਜਗ੍ਹਾ ਨਹੀਂ ਦਿੱਤੀ ਗਈ ਬਸ ਜਦ ਵੀ ਆਉਂਦੇ ਚੌਥੇ ਦਿਨ ਕੋਈ ਵੀ ਕਿਸੇ ਤਰ੍ਹਾਂ ਦੇ ਵੀ ਪ੍ਰਧਾਨ ਬਣੇ ਕੋਈ ਵੀ ਬਣੇ ਸਾਡੇ ਆਣ ਕੇ ਰੇੜੀਆਂ ਫੜੀਆਂ ਚਕਾਉਂਦੇ ਬਸ ਸਾਡੀ ਇਹੀ ਰਿਕਵੈਸਟ ਆ ਸਾਡੀਆਂ ਰੇੜੀਆਂ ਫੜੀਆਂ ਲਵਾਈਆਂ ਜਾਣ ਬਸ ਤੁਹਾਨੂੰ ਪਤਾ ਵੀ ਜਿਹੜੀ ਇਹ ਜਗ੍ਹਾ ਹੈ ਇੰਪਰੂਵਮੈਂਟਸ ਦੇ ਅੰਡਰ ਹੈਗੀ ਹੋਣਾ ਹਾਂਜੀ ਜਿਹੜੀ ਜਗ੍ਹਾ ਇੰਪਰੂਵਮੈਂਟਸ ਕਮਿਟੀ 12 ਕੀ ਲਈ ਹੈ ਕੀ ਕਿਹਾ ਹੋਈ ਸਰ ਅਸੀਂ ਤਾਂ ਰੋਟੀ ਥਮਾ ਕੇ ਖਾ ਰਹੇ ਹਾਂ ਨਾ ਕੋਈ ਚੋਰੀ ਤੇ ਨਹੀਂ ਕਰ ਰਹੇ ਕੋਈ ਗਲਤ ਕੰਮ ਤੇ ਨਹੀਂ ਕਰ ਰਹੇ ਦੱਸੋ ਅਸੀਂ ਆਪਣੀ ਢਿੱਡ ਨਹੀਂ ਭਾਲ ਸਕਦੇ ਸਾਨੂੰ ਕੋਈ ਹੱਕ ਨਹੀਂ ਹੈਗਾ ਗਰੀਬਾਂ ਨੂੰ ਕੋਈ ਹੱਕ ਨਹੀਂ ਰੋਟੀ ਖਾਣ ਦਾ ਉਹ ਵੀ ਮਿਹਨਤ ਕਰਕੇ ਨਹੀਂ ਤੇ ਸਾਨੂੰ ਸਾਨੂੰ ਕੋਈ ਵੀ ਜੇ ਸਾਡੇ ਜਿਹੜਾ ਵਿਰੋਧ ਉੱਠਦਾ ਨਾ ਸਾਨੂੰ ਇਹ ਕਰਨਾ ਸਾਨੂੰ ਚੱਲ ਚੱਲੀ 50-50 ਹਜ਼ਾਰ ਰੁਪਏ ਘਰੇ ਬੈਠੇ ਨੇ ਦੇਣਾ ਅਸੀਂ ਰਾਮ ਨਾਲ ਬੈਠ ਜਾਣੀ ਚਾਹੇ ਸਾਡਾ ਕੰਮ ਲਾ ਲੈਣ ਸਾਡਾ ਖਰਚਾ 50-50 ਹਜ਼ਾਰ ਰੁਪਏ ਮਹੀਨੇ ਦਾ ਸਾਡੇ ਵੀ ਬੱਚੇ ਸਾਡੀ ਵੀ ਫੈਮਿਲੀ ਸਾਡੇ ਸਿਰਾਂ ਤੇ ਕਰਜੇ ਵੀ ਹੈ ਕਰੋ ਕੀ ਕਰਨਾ ਨਹੀਂ ਤਾਂ ਸਾਨੂੰ ਮਾਰ ਦਿਓ ਸਾਰਿਆਂ ਨੂੰ ਕੱਟਿਆ ਕਰਕੇ ਰੇੜੀ ਫੜਿਆ ਵਾਲਿਆਂ ਨੂੰ ਅਸੀਂ ਕਮਾਈ ਹੀ ਨਾ ਖਾਈਏ ਹੀ ਨਾ ਗੱਲ ਖਤਮ ਕਰੋ ਬਸ ਇਹੀ ਸਭ ਮੈਂ ਕਰਕੇ ਚੱਲਦਾ ਦੇਖੋ ਇਹ ਪਹਿਲਾਂ ਤਾਂ ਮੈਂ ਥੋੜਾ ਸਾਰੇ মিডিਆ ਲਈ ਧੰਨਵਾਦ ਕਰਦਾ ਜਿਹੜੇ ਤੁਸੀਂ ਸਾਡੇ ਵੀ ਬਲੇਗੀ ਜਿਹੜੀ ਆਵਾਜ਼ ਆ ਉਹ ਜੱਜਾਂ ਤੱਕ ਤੇ ਪ੍ਰਸ਼ਾਸਨ ਤੱਕ ਪਹੁੰਚਾਣੇ ਹੋ ਹਈਆ ਸਵੇਰ ਸਵੇਰ ਦਾ ਟਾਈਮ ਹੈ ਅਸੀਂ ਇੱਥੇ ਆਏ ਆ ਸਾਨੂੰ ਪਤਾ ਲੱਗਾ ਵੀ ਗੁਰੂਮਰਦਾਸ ਮਾਰਕੀਟ ਦੇ ਵਿੱਚ ਜਿਹੜੀਆਂ ਰੇੜੀਆਂ ਫੜੀਆਂ ਲੱਗੀਆਂ ਵੀ ਉਹਨਾਂ ਨੂੰ ਚੁਕਵਾਇਆ ਜਾ ਰਿਹਾ ਪਰ ਸਾਡੇ ਇੱਕ 2014 ਦੇ ਵਿੱਚ ਐਕਟ ਪਾਸ ਹੋਇਆ ਸੀ ਉਹਦੇ ਮੁਤਾਬਕ ਕੋਈ ਜਦ ਵੀ ਕੋਈ ਰੇੜੀ ਫੜੀ ਵਾਲੇ ਨੂੰ ਚੁਕਾਣਾ ਮੈਂ ਉਹ ਤੋਂ ਪਹਿਲਾਂ ਸਾਨੂੰ ਸਰਕਾਰ ਵੱਲੋਂ ਜਗ੍ਹਾ ਦਿੱਤੀ ਜਾਵੇ ਜਿਹਦੇ ਹਦਾਇਤ ਤੇ ਟਾਊਨ ਵੈਂਡਿੰਗ ਕਮੇਟੀ ਵੀ ਬਣੀ ਹੋਈ ਹੈ ਠੀਕ ਹੈ ਜੀ ਅਸੀਂ ਬਾਰ-ਬਾਰ ਪ੍ਰਸ਼ਾਸਨ ਕੋਲ ਇੱਕੋ ਹੀ ਮੰਗ ਰੱਖਦੇ ਹਾਂ ਵੀ ਜੇ ਤੁਸੀਂ ਸਾਨੂੰ ਚਕਾਣਾ ਤਾਂ ਕੋਈ ਗੱਲ ਨਹੀਂ ਸਾਨੂੰ ਚਕਾ ਦਿਓ ਸਾਨੂੰ ਜਗ੍ਹਾ ਦਿੱਤੀ ਜਾਵੇ ਸਾਡੇ ਰੇੜੀ ਫੜੀ ਵਾਲੇ ਨੂੰ ਤਾਂ ਕਿ ਉਹ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਸਕਣ ਇਹ ਤਾਂ ਹੁਣ ਤੱਕਾ ਵਾ ਜੀ ਸ਼ਹਿਰ ਦੇ ਵਿੱਚ ਤੁਸੀਂ ਕੋਈ ਮੀਡੀਆ ਭਰਾ ਹੋ ਸਾਡੇ ਪਰ ਆ ਭਾਈਚਾਰੇ ਚੋਂ ਠੀਕ ਹੈ ਤੁਹਾਨੂੰ ਵੀ ਪਤਾ ਸ਼ਹਿਰ ਦੇ ਵਿੱਚ ਹੋਰ ਨਿਆਂਇਕ ਕਿੰਨੇ ਕਬਜ਼ੇ ਨੇ ਉਧਰ ਕਿਸੇ ਦਾ ਧਿਆਨ ਨਹੀਂ ਹੈਗਾ ਸਿਰਫ ਇਹ ਗੁਰੂ ਅਮਰਦਾਸ ਸਮਾਰਕ ਗੀੜਾ ਜਿਹਦੇ ਪਿੱਛੇ ਇੱਕ ਟੋੜਵਾਰ ਪਿੱਛਲੇ ਲੰਬੇ ਸਮੇਂ ਤੋਂ ਇਹ ਪਏ ਹੋਏ ਨੇ ਪ੍ਰਸ਼ਾਸਨ 15 ਵੀ ਰੇੜੀਆਂ ਨੇ 12-15 ਰੇੜੀਆਂ ਨੇ ਉਹ ਵੀ ਪਿੱਛੇ-ਪਿੱਛੇ ਕਰਕੇ ਲੱਗੀਆਂ ਹੋਈਆਂ ਜਦਕਿ ਕੋਈ ਟ੍ਰੈਫਿਕ ਵੀ ਗਣੂ ਹੀ ਨਹੀਂ ਪੈ ਰਿਹਾ ਗਿਆ ਜੀ ਡੀ ਰੋਡ ਪਿਆ ਵਾ ਬੇਸਮੈਂਟ ਬਰਾਂਡੇ ਸਾਰੇ ਇੱਥੇ ਪੂਰੀ ਪ੍ਰਭਾਰ ਹੈ ਉਹਦੇ ਬੜ ਕਿਸੇ ਦਾ ਧਿਆਨ ਨਹੀਂ ਹੈਗਾ ਜੀ ਸਿਰਫ ਆ ਜਿਹੜੇ ਚੰਦ ਗਰੀਬ ਰੇੜੀ ਫੜੀ ਵਾਲੇ ਆਪਣਾ ਗੁਜ਼ਾਰਾ ਕਰਦੇ ਨੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਸਿਰਫ ਉਹਨਾਂ ਦੇ ਡੰਡਾ ਚੱਲ ਰਿਹਾ ਜੀ ਖੰਨੇ ਚ ਕਿੰਨੇ ਨੇ ਟੋਟਲ ਰੇੜੀ ਬੜੀ ਵਾਲੇ ਰੇੜੀ ਫੜੀ ਵਾਲੇ ਦਾ ਸਰ ਖੰਨੇ ਦੇ ਵਿੱਚ ਜਿਹੜਾ ਹੁਣ ਸਰਵੇ ਆ ਉਹਦੇ ਵਿੱਚ ਤਾਂ 2000 ਤੋਂ ਉੱਤੇ ਹੈ ਜੀ ਤੇ ਫਿਰ ਚੰਦ ਉਰੇ ਕਿਉਂ ਨੇ ਸ਼ਰ ਚਾਂਦੂ ਰੇੜੀ ਇਹ ਤਾਂ ਮਾਰਕੀਟ ਹੈ ਜੀ ਇੱਥੇ ਹੁਣ 15 ਤੋਂ 20 ਜਣੇ ਕੰਮ ਕਰਦੇ ਆ ਚਾਂਦਰਾ ਮਾਰਕੀਟ ਚ ਕਰਦੇ ਨੇ ਝਿਟੀ ਰੋਡ ਤੇ ਕਰਦੇ ਨੇ ਗਲੀਆਂ ਮਹਲੇ ਬਜ਼ਾਰਾਂ ਚ ਕਰਦੇ ਨੇ ਉਹ ਦੇ ਮੁਤਾਬਕ ਇੱਕ ਐਕਟ ਪਾਸ ਹੋਇਆ ਜੀ ਸਰਕਾਰ ਵੱਲੋਂ ਉਹ ਕੱਲੇ ਖੰਨੇ ਚ ਸ਼ਹਿਰ ਚ ਨਹੀਂ ਹੋਇਆ ਪੂਰੇ ਪੰਜਾਬ ਚ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਹੈ ਜੀ ਇਹ ਰੇੜੀ ਫੜੀਆਂ ਜਿਹੜੀਆਂ ਲਾਉਂਦੇ ਆ ਦਾ ਕੋਈ ਪੈਸਾ ਵੀ ਦਿੰਦੇ ਨਹੀਂ ਸਰ ਅਸੀਂ ਕਿਸੇ ਨੂੰ ਕੋਈ ਪੈਸਾ ਨਹੀਂ ਦਿੰਦੇ ਹੈਗੇ ਜੀ ਜਿਹੜੀ ਸਾਡੀ ਪੁਰਾਣੀ ਫੀਸ ਕਮੇਟੀ ਨੂੰ ਜਾਂਦੀ ਸੀ ਉਹ ਜਾਂਦੀ ਸੀ ਹੁਣ ਉਹ ਵੀ ਬੰਦ ਹੋਈ ਹੋਈ ਹੈ ਜੀ ਜਾਦੀ ਸਾਡੀ ਟਾਊਨ ਵੈਂਡਿੰਗ ਕਮੇਟੀ ਬਣੀ ਹੋਈ ਹੈ ਉਹ ਸਰ ਕਮਿਟੀਿੰਗ ਥੋੜੀ ਯੋਸਾਬ ਨੂੰ ਸਰ ਯੋਸਾਬ ਨੂੰ ਮੀਟਿੰਗ ਹਰ ਮਹੀਨੇ ਹੁੰਦੀ ਸੀ ਪਰ ਹੁਣ 6-7 ਮਹੀਨੇ ਹੋ ਗਏ ਨੇ ਹੁਣ ਨਹੀਂ ਹੋਈ ਹੈਗੀ ਜੀ ਅਸੀਂ ਬਾਰ-ਬਾਰ ਬੇਨਤੀ ਵੀ ਕਰਦੇ ਆ ਵੀ ਯੋਸਾਬ ਨੂੰ ਟਾਊਨ ਵੈਂਡਿੰਗ ਦੀ ਕਮੇਟੀ ਰੱਖੀ ਜਾਵੇ ਕਿਉਂਕਿ ਉਹ 17 ਮੈਂਬਰੀ ਕਮੇਟੀ ਆ ਉਹਦੇ ਵਿੱਚ ਪ੍ਰਸ਼ਾਸਨ ਦੇ ਜਿੰਨੇ ਅਧਿਕਾਰੀ ਨੇ ਉਹ ਸਾਰੇ ਉੱਥੇ ਪਹੁੰਚਣ ਦੀ ਔਰ ਸਾਰੇ ਜਿਹੜੇ ਰੀੜੀ ਫੜੀ ਵਾਲੇ ਗਰੀਬ ਨੇ ਉਹਨਾਂ ਦਾ ਉੱਥੇ ਜਾ ਕੇ ਜਿਹੜਾ ਹੱਲ ਹੋਣਾ ਚਾਹੀਦਾ ਵਾ ਸਰ ਸਾਡੇ ਕੋਲ ਨਾਲ ਬਾਜ਼ਾਰ ਵਾਲਿਆਂ ਦੀ ਤੇ ਇੱਧਰ ਯੂਨੀਅਨ ਵਾਲਿਆਂ ਦੀ ਜੋ ਪਰੀਆਂ ਮਾਰਕੀਟ ਦੀ ਉਹਨਾਂ ਦੀ ਕੰਪਲੇਂਟ ਗਈ ਸੀ ਕਿ ਇਹਨਾਂ ਜੀ ਸਾਨੂੰ ਬੜੀ ਦਿੱਕਤ ਆ ਰਹੀ ਆ ਰੇੜੀਆਂ ਫੜੀਆਂ ਦੀ ਕਿਉਂਕਿ ਉਹਨਾਂ ਦਾ ਵੀ ਬਿਜ਼ਨਸ ਫਰਦਕਾਨਾ ਦਾ ਬੜਾ ਖੱਪ ਹੋ ਰਿਹਾ ਲੋਕ ਅੱਗੇ ਨਹੀਂ ਜਾਂਦੇ ਹੈਗੇ ਇੱਥੇ ਰੁਕ ਜਾਂਦੇ ਨੇ ਕਾਫੀ ਜ਼ਿਆਦਾ ਉਹਨਾਂ ਦੀ ਸ਼ਿਕਾਇਤ ਦੇ ਆਧਾਰ ਤੇ ਹੀ ਅਸੀਂ ਇਹ ਸਾਰਾ ਕੁਝ ਅੱਜ ਕਰਵਾ ਰਹੇ ਆ ਤੇ ਮੂਵ ਕਰਵਾ ਰਹੇ ਆ ਤੁਹਾਡੀ ਕੋ ਇਹਨਾਂ ਨੂੰ ਅਪੀਲ ਆ ਰੇੜੀ ਫੜੀਆਂ ਵਾਲਿਆਂ ਨੂੰ ਕਿ ਹੁਣ ਇਹ ਨਾਂ ਲਗਾਉਣ ਜਾਂ ਅੱਜ ਤਾਂ ਅਸੀਂ ਇਹਨਾਂ ਦੇ ਟੇਬਲ ਚਕਵਾ ਦਿੱਤੇ ਇਹਨਾਂ ਨੂੰ ਵੀ ਤੁਸੀਂ ਆਪਣੇ ਆਪ ਹੀ ਚੱਕ ਕੇ ਲੈ ਜਾਓ ਨਹੀਂ ਫਿਰ ਕੱਲ ਨੂੰ ਤਾਂ ਅਸੀਂ ਖੁਦ ਹੀ ਚੱਕ ਕੇ ਲੈ ਜਾਾਂਗੇ ਫਿਰ ਅਸੀਂ ਇਹਨਾਂ ਦੇ ਜੋ ਵੀ ਹੋਊਗਾ ਸਮਾਨ ਦੇਣਾ ਵੀ ਨਹੀਂ ਹੈਗਾ ਇਹਨਾਂ ਨੂੰ ਇੱਕ ਵਾਰੀ ਹਾਂ ਜੀ ਪਹਿਲਾਂ ਮੈਂ ਦੋ ਤਿੰਨ ਵਾਰੀ ਆ ਕੇ ਕਹਿ ਵੀ ਗਈ ਸੀ ਇਹਨਾਂ ਨੂੰ ਇੱਕ ਵਾਰੀ ਪਹਿਲਾਂ ਹੀ ਮੇਰੀ ਡਿਊਟੀ ਸੀ ਮੈਂ ਚਕਵਾ ਵੀ ਦਿੱਤਾ ਸੀ ਉਸ ਤੋਂ ਬਾਅਦ ਮੇਰੀ ਡਿਊਟੀ ਚੇਂਜ ਹੋ ਗਈ ਸੀ ਇਹ ਫੇਰ ਲੱਗ ਗਈ ਸੀ ਮੈਮ ਕੋਮਿਟੀ ਵੱਲੋਂ ਸਟਰੀਟ ਵੈਂਡਰ ਜ਼ੋਨ ਵੀ ਕੋਈ ਡਿਸਾਈਡ ਕੀਤੇ ਗਏ ਨੇ ਸਰ ਇਹਦੇ ਬਾਰੇ ਮੈਨੂੰ ਕੋਈ ਪਤਾ ਨਹੀਂ ਮੈਂ ਇਹਦੇ ਚ ਵੈਂਡਰ ਜ਼ੋਨ ਜਿਹੜੇ ਹੈਗੇ ਨੇ ਇਹਦੇ ਬਾਰੇ ਇੱਥੇ ਤਾਂ ਕੋਈ ਵੈਂਡਰ ਜ਼ੋਨ ਹੈ ਹੀ ਨਹੀਂਗਾ ਵੈਸੇ ਘਰ-ਪਰ ਕਿੰਨੇ ਚ ਕੋਈ ਵੈਂਡਰ ਜ਼ੋਨ ਨਹੀਂ ਹੈਗਾ ਇੱਥੇ ਇਲੀਗਲ ਹੈ ਸਾਰੇ ਹਾਂਜੀ ਏ ਡਰਾਈਵ ਕਰਦੋਂ ਤੱਕ جاری ਰਹੇ ਤੇ ਡਰਾਈਵ ਤਾਂ ਹੁਣ ਰੈਗੂਲਰ ਦੇਖੋ ਜੀ ਸਾਡੇ ਸੇਟਾਂ ਬਦਲਨੇ ਰਹਿੰਦੀਆਂ ਨੇ ਮੈਨੂੰ ਇਹ ਤਾਂ ਹੀ ਕਹਿ ਸਕਦੀ ਮੇਰੇ ਸੀਟ ਇੱਥੇ ਕਿੰਨੇ ਕਿਦ ਦੇ ਤੱਕ ਜਿੰਨੀ ਕਿਦ ਮੈਂ ਇਹ ਸੇਟ ਤੇ ਰੈਗੂਲਰ ਰਹੂਗੀ ਹੋਂਸੇ 11 ਤੋਂ ਇੱਕ ਡੇਲੀ ਹੀ ਕੋਈ ਨਾ ਕੋਈ ਬਾਜ਼ਾਰ ਜਿਵੇਂ ਸਮਰਾਲਾ ਪੁਲ ਦੇ ਨੀਚੇ ਕਾਫੀ ਕੰਪਲੀਟਸ ਆਈਆਂ ਨੇ ਉੱਥੇ ਐਨਜੀਓ ਲਿਖ ਕੇ ਦੇ ਕੇ ਗਏ ਨੇ ਵੀ ਉੱਥੇ ਵੀ ਰੈਡੀਓ ਵਾਲਿਆਂ ਨੇ ਬੜਾ ਪਰੇਸ਼ਾਨ ਕੀਤਾ ਹੋਇਆ ਉਧਰ ਅਮਲੋਰ ਰੋਡ ਤੇ ਸਾਨੂੰ ਪ੍ਰਵਾਸੀ ਬੜਾ ਤੰਗ ਕਰ ਰਹੇ ਨੇ ਪਰੇਸ਼ਾਨ ਕਰ ਰਹੇ ਨੇ ਤੇ ਰੇਡੀਆਂ ਇੱਕ ਗਲੀ ਚ ਲੰਘ ਜਾਂਦੇ ਆ ਦੂਸਰੀ ਗਲੀ ਵਿੱਚ ਤੇ ਬਾਹਰ ਆ ਜਾਂਦੇ ਨੇ ਉਹਨਾਂ ਤੋਂ ਅਸੀਂ ਬਹੁਤ ਪਰੇਸ਼ਾਨ ਆ ਹੁਣ ਤਾਂ ਉਹਨਾਂ ਦੀ ਵੀ ਰੇਡੀਆਂ ਚੱਕਾਂਗੇ ਸਾਰੇ ਉਹ ਸਖਤੀ ਮਤਲਬ ਸਖਤ ਕਦਮ ਚੁੱਕੇ ਜਾਣਗੇ ਜੇ ਦਵਾ